ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦਰੀ ਹੈ ਸਤਿਗੁਰੂ ਜੀ ਆਪ ਜੀ ਬੜੀ ਮਹਾਨ ਕਿਰਪਾ ਕੀਤੀ ਦਿੱਲੀ ਦੇ ਧੜਗੀਆਂ ਵੱਲੋਂ ਪੰਜਾਬ ਜੀਆਂ ਜਗੀਲਾ ਖੋਣ ਵਾਸਤੇ ਜੋ ਸੱਚੇ ਪਾਤਸ਼ਾਹ ਜੀਓ ਬਿੱਲ ਲਿਆਂਦਾ ਸੀ ਆਪ ਜੀ ਕਿਰਪਾ ਕੀਤੀ ਦਇਆ ਦ੍ਰਿਸ਼ਟੀ ਵਰਤਾਈ ਉਹ ਬਿੱਲ ਵਾਪਸ ਦਿਆ ਮਹਾਰਾਜ ਸ਼੍ਰੋਮਣੀ ਅਕਾਲੀ ਜਨਰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਲਾਕਾ ਨਿਵਾਸੀ ਸਮੂਹ ਸੰਗਤਾਂ ਵੱਲੋਂ ਕਿਸਾਨ ਜਥੇਬੰਦੀਆਂ ਵੱਲੋਂ ਸੱਚੇ ਪਾਤਸ਼ਾਹ ਆਪ ਜੀ ਦੇ ਸੰਮੁਖ ਸ਼ੁਕਰਾਨੇ ਦੀ ਅਰਦਾਸ ਬੇਨਤੀ ਜੋਦ ਰੇ ਸਤਿਗੁਰੂ ਆਪ ਜੀ ਕਿਰਪਾ ਕੀਤੀ ਆਪਣੀ ਸਾਜੀ ਨਵਾਜੀ ਪਾਵਨ ਪੰਜਾਬ ਦੇ ਧਰਤੀ ਨੂੰ ਸੱਚੇ ਪਾਤਸ਼ਾਹ ਦਿੱਲੀ ਦੇ ਧੜਵੀਆਂ ਵੱਲੋਂ ਜੋ ਲਿਆਂਦੇ ਬਿੱਲ ਤੋਂ ਸੱਚੇ ਪਾਤਸ਼ਾਹ ਬਤਾਇਆ ਕਿਰਪਾ ਕਰਨੀ ਮਿਹਰ ਭਰਿਆ ਹੱਥ ਰੱਖਣਾ ਅੱਗੇ ਪਵੇਂਖ ਅੰਦਰ ਵੀ ਸੱਚੇ ਪਾਤਸ਼ਾਹ ਆਪਣੇ ਸਾਦੇ ਨਵਾਜੇ ਪੰਜਾਬ ਦੇ ਮਹਾਰਾਜ दया दृष्टि ਵਰਤੌਣੀ ਰਾਖੀ ਕਰਨੀ ਕਿਰਪਾ ਕਰਨੇ ਆਪਣੇ ਪੰਥ ਨੂੰ ਡਟ ਕੇ ਖੜਾਉਣ ਦਾ ਧਾੜਵੀਆਂ ਨਾਲ ਲੜਨ ਦਾ ਸੱਚੇ ਪਾਤਸ਼ਾਹ ਜੀ ਉਹ ਬਲ ਬਖਸ਼ਣਾ ਜੋ ਵੀ ਆਪ ਜੀ ਦੇ ਪੰਥ ਵੱਲ ਚੜ੍ਹ ਕੇ ਆਵੇ ਆਪਣੀ ਪਤ ਲੁਹਾ ਕੇ ਜਾਵੇ ਜੋ ਵੀ ਸ਼ਰਨ ਆਵੇ ਕਿਸ ਪੰਥ ਲਾਵੇ ਦਇਆ ਦ੍ਰਿਸ਼ਟੀ ਵਰਤੌਣੀ ਪਾਤਸ਼ਾਹ ਸ਼ਰੋਮਣੀ ਅਕਾਲੀ ਦਲ ਦੀ ਦਿਨ ਦੁਗਣੇ ਰਾਤ ਚੋਗੁਣੀ ਤਰੱਕੀ ਬਖਸ਼ਣੀ ਕਿਰਪਾ ਕਰਨੀ